ਫੇਫੜੇ ਫੂਫੜੇ ਸਭ ਨਾਰਮਲ ਹੁੰਦੇ ਨੇ, ਪੂਰੇ ਖੁੱਲ੍ਹੇ। ਜਿੰਨਾ ਦੁੱਧ ਪਾਵਾਂਗੇ, ਫੇਫੜੇ ਵਧਣਗੇ।
ਕਾਫੀ ਨੇੜੇ ਆ, ਪਰ ਥੋੜ੍ਹਾ ਜਿਹਾ ਹੋਰ ਅਸੀਂ, ਕੋਈ ਹੋਰ ਹੈਗਾ? ਆਹ ਵੇਖੋ, ਮੈਨੂੰ ਲੱਗਦਾ ਬਾਣੀ ਖੇੜੇ ਵਾਲੇ ਆਉਣਗੇ।
ਇੱਕ ਤਾਂ ਜੀ ਜਦੋਂ ਆਪਾਂ ਦੁੱਧ ਤੇ ਉਹਦਾ ਲੇਵਾ ਆਕੜਿਆ ਹੁੰਦਾ ਹੈ, ਤੇ ਉਹ ਬੈਠੂ ਤਾਂ ਜੇਰ ਪਊ, ਨਹੀਂ ਜੇਰ ਨਹੀਂ ਪੈਂਦੀ। ਹਾਂ, ਜੇ ਉਹ ਬੈਠਣ ਤੋਂ ਬਿਨਾਂ ਜੇਰ ਨਹੀਂ ਪੈਣੀ।
ਚਲੋ,
ਇੱਕ ਕਾਰਨ ਗਿਣਿਆ ਜਾ ਸਕਦਾ
ਹਾਂ, ਕਾਰਨ ਗਿਣਿਆ ਜਾਂਦਾ, ਪਰ ਇੱਕ ਵੱਡਾ ਕਾਰਨ, ਉਹ ਕਾਕਾ ਕਿਤੇ ਸਾਡੇ ਮਹਿਕਮੇ ਦਾ ਨਹੀਂ, AI ਕਰਦਾ ਹੋਵੇ, ਮੁੜ ਕੇ ਦੱਸੀ ਜਾਂਦਾ ਹੋਵੇ। ਆ ਜਾ ਰਾ, ਮੁੰਡੇ ਖੜੇ ਨੂੰ ਪੁੱਛ ਲੈਂਦੇ ਆ। ਡਾਕਟਰ ਸਾਹਿਬ, ਪੁੱਛ ਹੀ ਲੈਣ ਦਿਓ ਮੈਨੂੰ।
ਉਹੀ ਪੁੱਛਣਗੇ ਇੱਕ ਵਾਰੀ।
ਹਾਂ ਬਈ।
ਜੇ ਬੱਚੇ ਨੂੰ ਦੁੱਧ ਨਾ ਪਿਆਇਆ ਗਿਆ ਤਾਂ ਉਹ ਦੁੱਧ ਪੀਣਾ ਭੁੱਲ ਜੂਗਾ ਜੀ।
ਇੱਧਰ ਆ ਜਾਓ ਡਾਕਟਰ ਸਾਹਿਬ ਇੱਕ ਵਾਰੀ।
ਨਹੀਂ, ਨਹੀਂ, ਇੱਕ ਮਿੰਟ, ਮੈਂ ਆਹ ਮੁੰਡੇ ਨੂੰ ਸ਼ੁਗਲ ਲਾਉਣ ਦੇ ਮੈਨੂੰ। ਜੇ ਤੇਰੀ ਮਾਂ ਕਿਤੇ ਤੈਨੂੰ ਦੁੱਧ ਨਾ ਪਿਆਉਂਦੀ, ਤੂੰ ਭੁੱਲ ਜਾਂਦਾ? ਨਹੀਂ ਯਾਰ, ਐਵੇਂ ਹੈ ਨਹੀਂ। ਬੇਬੇ ਦਾ ਦੁੱਧ ਕੋਈ ਨਹੀਂ ਭੁੱਲਦਾ ਹੁੰਦਾਗਾ। ਸੋ ਦੁੱਧ ਜਿਹੜੀਆਂ ਜੰਗਲਾਂ ਦੇ ਵਿੱਚ, ਜਿਹੜੀਆਂ ਗਊਸ਼ਾਲਾ ਦੇ ਵਿੱਚ ਆਪਣੇ ਆਪ ਸੂੰਦੀਆਂ, ਕਦੇ ਖਾਸ ਕਰਕੇ ਇਹਦੇ ਵਿੱਚ ਆਪਣੇ ਬੱਚੇ ਨੂੰ ਨਹੀਂ ਭੁੱਲਦੀਆਂ ਗੀਆਂ। ਸੋ ਕੋਈ ਹੈਗਾ ਹੋਰ ਕਿ ਜਵਾਬ ਦੇ ਦਿਆਂ ਸਾਡਾ?
ਇੱਧਰ ਹੈਗੇ ਜੀ, ਹੱਥ ਖੜਾ ਕਰ ਰਹੇ ਜੀ।
ਅੱਛਾ, ਅੱਛਾ।
ਮਤਲਬ ਤੰਦਰੁਸਤੀ ਮਿਲਦੀ ਹੈ।
ਕਹਿੰਦੇ ਤੰਦਰੁਸਤੀ ਮਿਲ ਜੇ, ਚਲੋ ਇਹ ਵੀ ਕੁਛ ਹਾਂਜੀ, ਹਾਂਜੀ, ਅਗਲਾ ਜੀ।
ਜਵਾਬ ਸਹੀ ਹੈ ਜੀ। ਇੱਕ ਡਾਕਟਰ ਸਾਹਿਬ, ਇੱਕ ਚੀਜ਼ ਮੈਂ ਬੇਨਤੀ ਕਰਨੀ, ਜਿੰਨੇ ਤੱਕ ਤੁਸੀਂ ਪਹੁੰਚ ਰਹੇ ਆ।
ਹਾਂਜੀ, ਹਾਂਜੀ।
ਇਸ ਮੇਲੇ ਨੂੰ ਸਫਲ ਬਣਾਉਣ ਦੇ ਵਿੱਚ HDFC
ਬੱਚੇ ਨੂੰ ਦੁੱਧ ਪਾਵੇ ਨਾ ਤਾਂ ਮੈਂਹ ਪਸਮ, ਗਾਂ ਪਾ, ਮੈਂਹ ਪਸਮ ਕੇ ਜੋਰ ਪਾ ਦਿੰਦੀ ਹੈ। ਜਦੋਂ ਮੈਂਹ ਬਹਿੰਦੀ ਹੈ, ਜੋਰ ਪਾ ਕੇ ਹਲਕੀ ਹੁੰਦੀ ਹੈ, ਜੇਰ ਜਲਦੀ ਪੈ ਜਾਂਦੀ ਹੈ।
ਚਲੋ, ਇਹਨਾਂ ਦੀ ਵੀ ਗੱਲ ਮੰਨ ਲੈਂਦੇ, ਤੁਹਾਨੂੰ ਦੱਸਾਂਗੇ ਇੱਕ ਹੋਰ ਵੀ। ਹਾਂਜੀ, ਸਾਡੇ ਵਾਲੀ ਗੱਲ ਬਾਅਦ ਦੱਸਾਂਗੇ। ਆ ਜਾ ਵੀ, ਤੈਨੂੰ ਸੁਣਾਂਗੇ।
ਉਹਦੇ ਵਿੱਚ ਗੁੜ ਪਾ ਕੇ ਉਂਗਲੀ ਨਾਲ ਉਂਗਲੀ ਪਾ ਦਿੰਦੀ ਹੈ, ਜਿਹਦੇ ਨਾਲ ਉਹ ਜਿੱਭ ਨੂੰ ਐ ਫੜ ਲੈਂਦਾ ਹੈ ਆਪਦੇ ਥਣ ਨੂੰ, ਮਾਂ ਨੂੰ, ਅੰਟਾ ਨਹੀਂ ਭੁੱਲਦੀ।
ਸੋ ਕਹਿੰਦੇ ਵੀ ਅਸੀਂ ਉਂਗਲੀ ਪਾ ਕੇ ਬੰਦੇ ਨੂੰ, ਜਿਹੜਾ ਬੱਚੇ ਨੂੰ ਦੁੱਧ ਚੁੰਘਾਉਣਾ ਸਿਖਾਉਣੇ ਆ। ਹਾਂ ਬਈ, ਹਾਂਜੀ ਵੀਰ ਜੀ।
ਪਹਿਲੀ ਵਾਰੀ ਦੁੱਧ ਪਿਆਉਣਾ ਇਸ ਲਈ ਜ਼ਰੂਰੀ ਹੈ ਕਿ ਬੱਚੇ, ਉਹ ਮਾਂ ਦਾ ਪਹਿਲਾ ਦੁੱਧ ਹੈ, ਉਹਦੇ ਹਰ ਤਰ੍ਹਾਂ ਦੇ ਜਿਹੜੇ ਮਾਤਰਾ ਦੇ ਪ੍ਰੋਟੀਨ ਹੁੰਦੇ ਨੇ, ਉਹ ਬੱਚੇ ਨੂੰ ਤਾਕਤ ਪਹੁੰਚਾਉਂਦੇ।
ਕਾਫੀ ਹੱਦ ਤੱਕ ਠੀਕ ਹੈ, ਤਾੜੀਆਂ ਮਾਰੋ। ਤੇ ਕਿਉਂਕਿ ਲੰਮਾ ਨਾ ਹੋ ਜੇ, ਸਵਾਲ ਹੋਰ ਵੀ ਬੜੇ ਪੁੱਛਣੇ ਆ ਕਿ ਤਕਰੀਬਨ ਘੰਟਾ ਡੇਢ ਘੰਟਾ ਜਿਹੜੇ ਉਹਦੀ ਅੰਤੜੀ ਦੇ ਮਸਾਮ ਨੇ, ਉਹ ਖੁੱਲ੍ਹੇ ਰਹਿੰਦੇ ਆ ਕੋਲੈਸਟਰੋਲ ਨੂੰ, ਉਹ ਬੌਹਲੇ ਨੂੰ ਆਪਣੇ ਅੰਦਰ ਲਿਜਾਣ ਵਾਸਤੇ।
ਤੇ ਉਹ ਜਿਹੜੀ ਬੌਹਲੀ ਆ, ਸਾਰੀ ਉਮਰ ਉਸ ਜਾਨਵਰ ਦੇ ਇੱਕ ਇਮਿਊਨ ਸਿਸਟਮ ਦਾ ਕੰਮ ਕਰਦੀ ਹੈ, ਬਿਮਾਰੀਆਂ ਨੂੰ ਰੋਕਣ ਦਾ ਕੰਮ ਕਰਦੀ ਹੈ। ਇਸ ਕਰਕੇ ਛੇਤੀ ਤੋਂ ਛੇਤੀ ਜਿਹੜੀ ਹੈ ਬੌਹਲੀ ਪਿਆਉਣੀ ਜ਼ਰੂਰੀ ਹੈ, ਕਿਉਂਕਿ ਕਈ ਸੈਂਕੜੇ ਦਵਾਈਆਂ ਉਹਦੇ ਵਿੱਚ, ਪਰ ਜੇ ਤੁਸੀਂ ਲੇਟ ਹੋ ਜਾਓਗੇ, ਉਹ ਅੰਤੜੀ ਦੇ ਜਿਹੜੇ ਪੋਰ ਆ, ਉਹ ਹੋਲ ਆ, ਉਹ ਮੋਰੀਆਂ, ਉਹ ਸਮੇਂ ਨਾਲ ਬੰਦ ਹੋ ਜਾਣਗੇ। ਫਿਰ ਜਿੱਥੇ ਸਾਨੂੰ ਚਾਹੀਦਾ ਉਹ ਨਹੀਂ ਪਹੁੰਚੇਗਾ। ਸੋ ਸਾਰੇ ਦੇ ਨਾਂ ਤੇ ਤਾੜੀਆਂ ਮਾਰੋ ਜਿਨ੍ਹਾਂ ਨੇ ਜਵਾਬ ਦਿੱਤਾ। ਸੋ ਹੁਣ ਯਾਦ ਰੱਖਣਾ ਕਿ ਇਹ ਦਵਾਈ ਤਾਂ ਇੱਕ ਬਹੁਤ ਵਧੀਆ ਦਵਾਈ ਹੈ ਜਿਹੜਾ ਬੌਹਲਾ, ਪਰ ਜੇ ਅਸੀਂ ਛੇਤੀ ਪਿਆਵਾਂਗੇ। ਹਾਂਜੀ ਡਾਕਟਰ ਸਾਹਿਬ, ਡਾਕਟਰ ਮਨਦੀਪ ਜੀ, ਅਗਲਾ ਸਵਾਲ।
ਹਾਂ, ਇੱਕ ਮਿੰਟ, ਮੈਂ ਇਸੇ ਗੱਲ ਨੂੰ ਹੋਰ ਥੋੜ੍ਹਾ ਜਿਹਾ ਅੱਗੇ ਤੋਰ ਦੇਵਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਪੰਜਾਬ ਦੀ, ਉਹਨੂੰ ਨਾ ਪਾਸਪੋਰਟ ਬਣਾਉਣ ਦਾ ਬੜਾ ਚਾਅ ਹੁੰਦਾ ਵੀ ਅਸੀਂ ਪਾਸਪੋਰਟ ਬਣਾ ਕੇ ਬਾਹਰ ਜਾਵਾਂਗੇ। ਜਿੰਨਾ ਚਿਰ ਪਾਸਪੋਰਟ ਨਹੀਂ ਬਣਦਾ, ਓਨਾ ਚਿਰ ਵੀਜ਼ਾ ਨਹੀਂ ਲੱਗਦਾ ਜੀ।
ਅੱਛਾ, ਮੈਂ ਤਾਂ ਇੱਕ ਗੱਲ ਹੋਰ ਆ।
ਮੈਂ ਇੱਕ ਵਾਰੀ ਥੋੜ੍ਹੀ ਜਿਹੀ ਗੱਲ ਜੀ।
ਹਾਂਜੀ।
ਜਿਹੜੀ ਬੌਹਲੀ ਹੈ ਜਾਂ ਖੀਸ ਹੈ, ਇਹਨੂੰ ਕਿਹਾ ਜਾਂਦਾ ਵਾ ਕਿ ਇਹ ਬਛੜੂ ਦੀ ਜ਼ਿੰਦਗੀ ਦਾ ਪਾਸਪੋਰਟ ਹੈ ਜੀ।
ਜੀ, ਜੀ।
ਜੇ ਪਾਸਪੋਰਟ ਨਹੀਂ ਬਣਿਆ ਤਾਂ ਉਹਦੀ ਜ਼ਿੰਦਗੀ ਦਾ ਵੀਜ਼ਾ ਜਿਹੜਾ ਵਾ ਉਹ ਨਹੀਂ ਲੱਗਣਾ। ਤੇ ਜਿੰਨੀ ਛੇਤੀ ਪਾਸਪੋਰਟ ਲਵਾ ਸਕਦੇ ਆ, ਓਨੀ ਛੇਤੀ ਬਛੜੂ ਦਾ ਪਾਸਪੋਰਟ ਲਵਾ ਦੇਣਾ ਚਾਹੀਦਾ ਜੀ। ਇੱਕ ਚੀਜ਼ ਹੋਰ ਦੱਸ ਦੇਵਾਂ ਤੁਹਾਨੂੰ ਇਹਦੇ ਨਾਲ ਜੋੜ ਕੇ, ਹਾਂ, ਕਿ ਕਈ ਵਾਰੀ ਨਾ ਤੁਸੀਂ ਵੇਖਿਆ ਹੈਗਾ, ਜੇਰ ਨਹੀਂ ਪਈ, ਰਾਤ ਪੈ ਗਈ ਤੇ ਤੁਸੀਂ ਕਿਸੇ ਨੂੰ ਪੁੱਛਿਆ ਵੀ ਇਹਦਾ ਕੀ ਕਰਾਂ। ਹੁਣ ਤਾਂ ਚਲੋ ਪੌਂਸਣ ਵਾਲਾ ਟੀਕਾ ਮਿਲਦਾ ਨਹੀਂ ਆ, ਤੇ ਪਹਿਲਾਂ ਕਹਿੰਦੇ ਹੁੰਦੇ ਸੀ ਨਾ, ਪੌਂਸਣ ਵਾਲੇ ਟੀਕੇ ਲਾ ਦੇ, ਥੋੜ੍ਹੇ ਜਿਹੇ, ਦੋ ਤਿੰਨ ਲਾ ਦੇ।
ਆਕਸੀਟੋਸਿਨ ਦੇ।
ਆਕਸੀਟੋਸਿਨ ਦੇ ਟੀਕੇ ਜੀ। ਜਿਹੜਾ ਕੰਮ ਆਕਸੀਟੋਸਿਨ ਦਾ ਟੀਕਾ ਕਰਦਾ ਵਾ, ਉਹੀ ਕੰਮ ਜਦੋਂ ਬਛੜੂ ਆਪਣੇ ਮਾਂ ਦੇ ਦੁੱਧ ਨੂੰ ਚੁੰਘਣ ਲੱਗਦਾ ਵਾ, ਉਹੀ ਕੰਮ ਉਹ ਕਰਦਾ ਵਾ। ਇਸ ਕਰਕੇ ਉਹਦੇ ਨਾਲ ਜੇਰ ਜਿਹੜੀ ਆ ਉਹ ਜਲਦੀ ਪੈ ਜਾਂਦੀ ਹੈ ਜੀ।
ਉਹ ਜਿਹੜਾ ਮੋਹ ਦੇ ਨਾਲ ਹਾਰਮੋਨ ਪੈਦਾ ਹੁੰਦਾ ਦਿਮਾਗ ਦੇ ਵਿੱਚੋਂ, ਉਹ ਲੇਵੇ ਦੇ ਵਿੱਚ ਆ ਜਾਂਦਾ ਤੇ ਉਹ ਜਿਹੜਾ ਕੰਟਰੈਕਸ਼ਨ ਜਿਹਨੂੰ ਕਹਿੰਦੇ ਆ ਵੀ ਅਕੜਾਅ ਪੈਦਾ ਕਰਦਾ, ਜਿਵੇਂ ਹਵਾਨੇ ਦੇ ਵਿੱਚ ਹੁੰਦਾ, ਉਵੇਂ ਬੱਚੇਦਾਨੀ ਦੀ ਪੈਦਾ ਕਰਦਾ ਤੇ ਬਾਹਰ ਸੁੱਟਣ ਦਾ ਕੰਮ ਕਰਦਾ। ਸੋ ਡਾਕਟਰ ਸਾਹਿਬ, ਇਹ ਤਾਂ ਵੱਛੀ ਬਾਰੇ ਗੱਲ ਹੋਈ, ਮੇਰੇ ਖਿਆਲ ਡੀਵਰਮਿੰਗ ਬਾਰੇ ਵੀ ਪੁੱਛ ਲਈਏ।
ਉਸ ਤੋਂ ਪਹਿਲਾਂ ਇੱਕ ਸਵਾਲ ਮੈਂ ਹੋਰ ਪੁੱਛਣਾ ਜੀ।
ਹਾਂਜੀ, ਹਾਂਜੀ।
ਇੱਕ ਖੀਸ ਦੇ ਬਾਰੇ ਇੱਕ ਵਹਿਮ ਹੁੰਦਾ ਜੀ, ਉਹ ਕੀ ਵਹਿਮ ਹੁੰਦਾ? ਉਹਨੂੰ ਖਾਣ ਦੇ ਬਾਰੇ ਇੱਕ ਗੱਲ ਕਹਿੰਦੇ ਵੀ ਆਹ ਲਓ ਜੀ, ਮੁੰਡੇ ਨੇ, ਡਾਕਟਰ ਸਾਹਿਬ ਜਾਇਓ ਮੁੰਡੇ ਦੇ ਕੋਲ ਅੱਗੋਂ ਦੀ।
ਅੱਛਾ, ਅੱਛਾ, ਤੇਰੇ ਕੰਨ 'ਚ ਕਿਸੇ ਨੇ ਫੂਕ ਤਾਂ ਨਹੀਂ ਮਾਰੀ?
ਅੱਛਾ ਯਾਰ, ਗੱਲ ਸੁਣ ਮੇਰੀ। ਆਹ ਵੇਖੋ, ਇਹਦੇ ਮਾਂ ਪਿਓ ਜੰਮਣ ਵੇਲੇ ਹੀ ਲੈ ਗਏ ਇਹਨੂੰ ਪੰਡਤ ਵੇਲੇ ਵੀ ਤੂੰ ਸਿਆਣਾ ਬੰਦਾ, ਪਹਿਲਾਂ ਮੁੰਡੇ ਦੇ ਕੰਨ 'ਚ ਫੂਕ ਮਾਰ ਤੇ ਮੁੰਡਾ ਵੀ ਸਿਆਣਾ ਹੋਊਗਾ। ਤੇ ਮੈਨੂੰ ਮੁੰਡਾ ਸਿਆਣਾ ਲੱਗਦਾ ਵੀ ਹੈ, ਇਸ ਕਰਕੇ ਤਾੜੀਆਂ ਮਾਰ ਦਿਓ ਯਾਰ, ਫਿਰ ਜਵਾਬ ਫੇਰ ਲਵਾਂਗੇ। ਹਾਂ ਭਾਜੀ।
ਵਹਿਮ ਹੁੰਦਾ ਵੀ ਖੀਸ 'ਚ ਫੂਕ ਨਹੀਂ ਮਾਰੀਦੀ, ਵੀ ਬਛੜਾ ਹੈ ਜਾਂ ਜਿਹੜਾ ਕੱਟਾ ਹੈ, ਉਹ ਕੱਪੜਾ ਖਾਣ ਲੱਗ ਜਾਂਦਾ।
ਬਹੁਤ ਵਧੀਆ ਜੀ ਡਾਕਟਰ ਸਾਹਿਬ, ਤੇ ਤਾੜੀਆਂ ਜੀ, ਬੱਚੇ ਨੂੰ ਇਨਾਮ ਵੀ ਚਾਹੀਦਾ ਜੀ ਇਹਨੂੰ।
ਵਾਕਿਆ ਦੇ ਯਾਰ, ਵਾਕਿਆ ਹੁੰਦਾ ਵਹਿਮ ਹੀ ਆ, ਤੇ ਪਰ ਇਹ ਜੇ ਗੱਲ ਪੰਡਤ ਨੇ ਦੱਸੀ ਆ ਤੇ ਪੰਡਤ ਬਹੁਤ ਸਿਆਣਾ। ਨਹੀਂ ਤਾਂ ਆਮ ਤੌਰ ਤੇ, ਤੁਹਾਡਾ ਪੰਡਤ ਕਿੱਥੋਂ ਦਾ ਯਾਰ? ਨਹੀਂ, ਤੁਹਾਡਾ ਪੰਡਤ ਕਿੱਥੋਂ ਦਾ? ਨਿਹਾਲ ਖੇੜੇ ਦਾ। ਨਹੀਂ, ਕਈ ਵਾਰੀ ਦੂਰ ਵਾਲਾ ਪੰਡਤ ਜ਼ਿਆਦਾ ਚੰਗਾ ਲੱਗਦਾ। ਵੀ ਨਿਹਾਲ ਖੇੜੇ ਵਾਲੇ ਪੰਡਤ ਦੇ ਵੀ ਨਾਂ ਤੇ ਤਾੜੀਆਂ ਮਾਰ ਦਿਓ, ਕਿਉਂਕਿ ਉਹ ਲੋਕਾਂ ਨੂੰ ਇਹ ਦੱਸਦਾ ਵੀ ਵਹਿਮ ਹੀ ਆ, ਐਡੀ ਗੱਲ ਕੋਈ ਹੈ ਨਹੀਂ।
ਡਾਕਟਰ ਸਾਹਿਬ, ਮੈਂ ਨਾ ਇਹਦੇ ਬਾਰੇ ਇੱਕ ਆਪਣੀ ਜ਼ਿੰਦਗੀ ਦਾ ਤਜਰਬਾ ਸਾਂਝਾ ਕਰਦਾ ਜੀ।
ਇਹਨੂੰ।